ਇੱਕ ਵਾਰੀ ਦੀਵਾਲੀ ਵਾਲੇ ਦਿਨ ਭਰਾਵਾ ਮੈਂ ਛੁੱਟੀ ਨਾ ਦਿੱਤੀ ਮਾਲਕਾਂ ਨੇ, ਮੈਂ ਪੂਰਾ ਦੁਖੀ ਦਿਲੋਂ ਮੈਂ।
ਤਪਿਆ ਪਿਆ।
ਹਾਂ, ਵੀ ਛੁੱਟੀ ਕਾਹਤੋਂ ਨਹੀਂ ਦਿੱਤੀ।
ਹੂੰ।
ਤੇ ਟਾਈਮ ਨਾਲ ਮੈਂ ਅਧੀਆ ਮਾਰਿਆ।
ਅੱਛਾ।
ਉਦੋਂ ਮੈਂ ਕਲੀਨ ਸ਼ੇਪ ਹੀ ਹੁੰਦਾ ਸੀ।
ਠੀਕ ਹੈ।
ਟਾਈਮ ਨਾਲ ਅਧੀਆ ਮਾਰ ਕੇ ਮੈਂ ਹਾਰਨ ਤੇ ਧਰ ਲਿਆ ਤਾਂ
ਹੂੰ।
ਸੁਣਾ ਮੈਂ ਕਿਸੇ ਦੀ। ਇੱਕ ਬਾਪੂ ਜਿਹਾ ਕਹਿੰਦਾ ਕਿੱਥੇ ਚੱਲੀ ਆ ਇਹ? ਮੈਂ ਕਿਹਾ ਤੂੰ ਕਿੱਥੇ ਜਾਣਾ? ਕਹਿੰਦਾ ਇਹ ਕਿੱਥੇ ਚੱਲੀ ਆ? ਤਾਂ ਮੈਂ ਖੂਹ 'ਚ ਚੱਲੀ ਆ, ਜਾਣਾ ਤੂੰ? ਕਹਿੰਦਾ ਤੂੰ ਐਂ ਕਾਹਤੋਂ ਬੋਲਦਾ?
ਹਾਂ।
ਮੈਂ ਕਿਹਾ ਤੂੰ ਦੱਸ ਕਿੱਥੇ ਜਾਣਾ?
ਹੂੰ।
ਕਹਿੰਦਾ ਮੈਂ ਪੁੱਛਿਆ ਵੀ ਮੋਗੇ ਜਾਊਗੀ? ਮੈਂ ਕਿਹਾ ਹਾਂ ਮੋਗੇ ਚੱਲੀ ਆ।
ਹੂੰ।
ਕਹਿੰਦਾ ਮੈਂ ਪੁੱਛਿਆ ਵੀ ਸਿੱਧੀ ਜਾਊ?
ਹੂੰ।
ਮੈਂ ਕਿਹਾ ਤਰਨ ਤਾਰਨ ਤੱਕ ਸਿੱਧੀ, ਗਾਂਹ ਬੈਕ ਗਾਂਹ ਬੈਕ ਲੈ ਚੱਲਾਂਗੇ। ਮੈਂ ਕਿਹਾ। ਕਹਿੰਦਾ ਬੋਲਦਾ ਕਿਵੇਂ? ਮੈਂ ਕਿਹਾ ਹੁਣ ਤੂੰ ਪੁੱਛਿਆ ਯਾਰ, ਸਵਾਰੀ ਥੋੜਾ ਖਰਾਬ ਕਰਨੀ ਹੈ।
ਹਾਂ, ਹਾਂ।
ਖਬਰਾਂ ਤੂੰ ਬੈਕ ਵਾਲੀ ਤੇ ਚੜ੍ਹਨਾ ਹੋਵੇ।
ਹਾਂ।
ਮੈਂ ਕਹਿਤਾ ਵੀ ਤਰਨ ਤਾਰਨ ਤੱਕ ਸਿੱਧੀ, ਗਾਂਹ ਬੈਕ ਲੈ ਚੱਲਾਂਗੇ। ਕਹਿੰਦਾ ਮੈਂ ਆਏ ਨਹੀਂ, ਮੈਂ ਪੁੱਛਿਆ ਪਿੰਡਾਂ 'ਚ ਤਾਂ ਨਹੀਂ ਜਾਣੀ?
ਹੂੰ।
ਹੂੰ ਮੈਂ ਕਿਹਾ ਬਾਣਾ 'ਚ ਦੀ, ਖੇਤਾਂ 'ਚ ਦੀ ਚੱਲਾਂਗੇ ਬਾਈ, ਸੜਕ ਹੀ ਪਿੰਡਾਂ 'ਚ ਦੀ ਆ। ਮੈਂ ਕਿਹਾ ਉੱਥੋਂ ਤੋਂ ਹੀ ਜਾਵਾਂਗੇ। ਉਹ ਕਹਿੰਦਾ ਇੱਕ ਬੇਬੇ, ਮੈਂ ਕਿਹਾ ਤੂੰ ਕਿੱਥੇ ਉਤਰਨਾ? ਕਹਿੰਦੀ ਸ਼ਾਹ ਬੁੱਕਰ। ਮੈਂ ਕਿਹਾ ਉਹ ਪਿੰਡ ਨਹੀਂ?
ਹਾਂ।
ਕਹਿੰਦੀ ਹਾਂ। ਮੈਂ ਕਿਹਾ ਅੱਛਾ ਤੈਨੂੰ ਤੇਰੇ ਪਿੰਡ ਤਾਰ ਦਈਏ, ਦੂਜਿਆਂ ਦੇ ਪਿੰਡਾਂ 'ਚ ਨਾ ਜਾਈਏ। ਮੈਂ ਕਿਹਾ ਬੜੇ ਲੋਕ ਚੰਗੇ ਆ ਤੁਸੀਂ। ਇੱਕ ਵਾਰੀ ਬੇਬੇ ਫਸ ਗਈ ਸਾਡੇ ਨਾਲ ਆਏ।
ਅੱਛਾ।
ਬੇਬੇ, ਮੈਂ ਹੁਣ ਹੌਲੀ ਹੌਲੀ ਆਉਂਦਾ ਸੀਗਾ, ਟਾਈਮ ਖੁੱਲਾ ਹੁੰਦਾ ਸੀ ਸਾਡੇ ਕੋਲੇ।
ਹੂੰ। ਹੂੰ।
ਬੇਬੇ ਵਿਚਾਰੀ ਬੈਠੀ, ਮੈਂ ਹੌਲੀ ਹੌਲੀ ਆਵਾਂ। ਬੇਬੇ ਨੇ ਆਖਿਆ ਵੀ ਭਾਈ ਤੋਰਦਾ ਨਹੀਂ ਬਸ।
ਹੂੰ।
ਤੇ ਵੇ ਪੁੱਤ ਮੈਂ ਜਲਦੀ ਜਾਣਾ ਸੀ। ਬੇਬੇ ਮੈਂ ਕਿਹਾ ਕੋਈ ਨਹੀਂ ਪਹੁੰਚਾ ਦਿੰਨੇ ਆ। ਵੇ ਭਾਈ ਮੈਂ ਕਹਿੰਦੀ ਕਿੰਨੇ ਵਜੇ ਪਹੁੰਚੂਗੀ ਸ਼ਾਹ ਬੁੱਕਰ? ਮੈਂ ਕਿਹਾ ਬੇਬੇ ਇੰਨੇ ਵਜੇ ਪਹੁੰਚੂ। ਕਹਿੰਦੀ ਮੈਂ ਥੋੜਾ ਜਿਹਾ ਛੇਤੀ ਜਾਣਾ ਸੀ। ਬੇਬੇ ਮੈਂ ਕਿਹਾ ਤੂੰ ਮੂਹਰਲੀ ਬਾਰੀ ਉਤਰ ਜੀ। ਕਹਿੰਦੀ ਕਿਉਂ? ਮੈਂ ਕਿਹਾ ਇਹ ਪਹਿਲਾਂ ਜਾ ਜਾਂਦੀ ਹੈ, ਦੂਜੀ ਮਗਰ ਰਹਿ ਜਾਂਦੀ ਹੈ, ਇੰਨਾ ਫਰਕ ਪੈ ਸਕਦਾ ਬੇਬੇ ਮੈਂ ਕਿਹਾ। ਤੇ ਜਦੋਂ ਮਖੂੋਂ ਚੱਕਤੀ ਮੈਂ ਭਰਾਵਾ, ਜਦੋਂ ਹੁਣ ਫੁੱਲ ਸਪੀਡ ਤੇ ਹੋ ਗਈ, ਬੇਬੇ ਦਾ ਇੱਕ ਹੱਥੋਂ ਪੈਪ ਨੂੰ ਪਾਇਆ ਵਾ ਵਿਚਾਲੇ, ਇੱਕ ਹੱਥ 'ਚ ਮਾਲਾ, ਬੇਬੇ ਨੇ ਸੱਤਰ ਤੇ ਕਰਤੀ ਮਾਲਾ।
ਹਾਂ, ਹਾਂ,
ਵਾਹਿਗੁਰੂ ਬੇ ਬੇ ਹੌਲੀ ਬੇ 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 ਭਾਈ ਦੇਖੀ ਬੇ ਗਈ ਗਈ ਬੇ ਭਾਈ ਮੂਹਰੇ ਬੱਸ ਬੇ ਭਾਈ ਟਰੱਕ ਬੇ ਭਾਈ। ਮੈਂ ਕਿਹਾ ਬੇਬੇ ਆਪ ਹੀ ਕਹਿੰਦੀ ਛੇਤੀ ਜਾਣਾ, ਕਹਿੰਦੀ ਤੂੰ ਜਾਏ ਨੂੰ ਕਹਿੰਦਾ ਮੈਂ ਤਾਂ ਕੱਲ ਨੂੰ ਜਾ ਵੜੂੰ, ਤੂੰ ਹੌਲੀ ਕਰ ਇਹਨੂੰ। ਨਾ ਬੇਬੇ ਮੈਂ ਕਿਹਾ ਟਾਈਮ ਨਾ ਪਹੁੰਚਾਊਂ, ਹੁਣ ਸਾਡਾ ਤਾਂ ਟਾਈਮ ਖਿੱਚਵਾਂ ਸੀ। ਬੇਬੇ ਨੇ ਖਹਿੜਾ ਛੜਾਇਆ ਸਾਤੋਂ ਭਰਾਵਾ। ਜਦੋਂ ਉਤਰੇ ਆ ਕੇ ਬੇਬੇ ਕਹਿੰਦੀ ਨਪੁੱਤਿਆਂ ਦੇ ਨੇ ਮਾਰ ਹੀ ਦਿੱਤੇ ਸੀ। ਕਹਿੰਦੀ ਮੈਂ ਕਿਹਾ ਤੇਰੇ ਮਾਰੇ ਨੇ ਤਾਂ ਬੱਸ ਭਜਾਈ ਆ। ਕਹਿੰਦੀ ਗਾਂਹ ਨੂੰ ਮੈਂ ਤੂੰ ਹੀ ਨਹੀਂ ਚੜ੍ਹਦੀ।
ਬੇਬੇ ਦਾ ਪਾਠ ਸਾਰੀ ਕਰ ਗਈ ਹੁਣ।
ਲੈ ਬੇਬੇ ਨੇ ਮੈਂ ਕਹਿੰਦਾ ਯਾਰ ਮਾਲਾ ਘਕਾਤੀ ਹਜ਼ਾਰ ਵਾਰੀ। ਬੇਬੇ ਦੀ ਮਾਲਾ ਟਾਇਰਾਂ ਨਾਲੋਂ ਵੱਧ ਤੇਜ਼ ਘੁੰਮੇ ਭਰਾਵਾ ਸਾਡਿਆਂ ਨਾਲੋਂ। ਉਧਰੋਂ ਪੈਪ ਨੂੰ ਹੱਥ ਨਾ ਛੱਡੇ। ਮੈਂ ਕਿਹਾ ਬੇਬੇ ਦਾ ਪੈਪ ਨਾਲੋਂ ਹੱਥ ਚੜਾ ਲਾ, ਪੈਪ ਪੱਟ ਦੂ ਇਹ, ਜ਼ੋਰ ਫੁੱਲ ਲਾਈ ਜਾਂਦੀ ਹੈ। ਇੱਕ ਹੋਰ ਆਦਤ ਬਹੁਤ ਹੁੰਦੀ ਸਵਾਰੀਆਂ ਨੂੰ, ਕੇਰਾ ਮੈਂ ਬੈਠਾ ਤੇ ਬੱਸ ਦੀ ਆਦਤ ਹੁੰਦੀ ਆ ਵੀ ਟਰੱਕ ਦੇ ਡਾਲੇ ਨਾਲ ਲਾ ਦੇਣੀ ਹੈ ਨਾ, ਜਮਾਂ ਨਾਲ ਨਹੀਂ ਲਾ ਦਿੰਦੇ।
ਹਾਂ। ਹਾਂ, ਜਮਾਂ ਹੀ। ਜਮਾਂ ਹੀ।
ਇੱਕ ਇੱਧਰ ਬਾਬੂ ਬੈਠਾ ਮੂਹਰੇ, ਉਹ ਜਦੋਂ ਮੈਂ ਨਾਲ ਲਾਇਆ ਕਰਾਂ ਲੱਤਾਂ ਐ ਸਿੱਧੀਆਂ ਕਰਕੇ ਬ੍ਰੇਕਾਂ ਲਾਵੇ ਆਪਦੇ ਨੇ ਪੂਰਾ ਜ਼ੋਰ।
ਫੁੱਲ ਜ਼ੋਰ ਲਾਵੇ। ਮੈਂ ਵੇਖ ਲਿਆ ਟੇਢੀ ਜੀ ਅੱਖ ਨਾ, ਮੈਂ ਸਗੋਂ ਟਰੱਕ ਦੇ ਨੇੜੇ ਲੈ ਜਾ ਕਰਾਂ, ਉਹ ਨਹੀਂ ਆਏ ਪੂਰਾ। ਹਾਂਜੀ, ਹਰੀ ਕੀ ਜਾ ਵੜੇ, ਹਰੀ ਕੀ ਜਾ ਕੇ ਹਾਕਰ ਪਾਣੀ ਲੈ ਕੇ ਆ ਗਿਆ। ਮੈਂ ਕਿਹਾ ਉਧਰ ਬਾਬੂ ਨੂੰ ਪਿਆ। ਕਹਿੰਦਾ ਕਿਉਂ? ਮੈਂ ਕਿਹਾ ਜ਼ੋਰ ਤਾਂ ਉਹਦਾ ਲੱਗਿਆ ਸਾਰਾ, ਮੇਰਾ ਕਿੱਥੇ ਲੱਗਿਆ? ਬਾਬੂ ਕਹਿੰਦਾ ਯਾਰ ਤੈਨੂੰ ਪਤਾ ਸੀ? ਮੈਂ ਕਿਹਾ ਹਾਂ। ਕਹਿੰਦਾ ਕਿਉਂ ਯਾਰ ਮੇਰੇ ਕੋਲ ਨਾੜਾਂ ਚੜਾਤੀਆਂ ਕਹਿੰਦਾ ਤੂੰ। ਮੈਂ ਕਿਹਾ ਤੇਰੇ ਨਾਲ ਰੁਕ ਜੂ ਭਲਾ ਇਹ ਹੈਂ? ਕਹਿੰਦਾ ਆਦਤ ਜੀ ਬਣੀ ਸੀ। ਕਹਿੰਦਾ ਮੈਂ ਕਿਹਾ ਯਾਰ ਤੂੰ ਜੋ ਨੇੜੇ ਜੇ ਜਾਂਦਾ ਸੀ, ਮੈਂ ਸਗੋਂ ਬ੍ਰੇਕਾਂ ਮਾਰਦਾ ਸੀ। ਕਹਿੰਦਾ ਮੇਰੀਆਂ ਤਾਂ ਲੱਤਾਂ ਕੱਸ ਪਿਆ ਪਿਆ ਕੰਜਰਾ। ਮੈਂ ਕਿਹਾ ਬਾਪੂ ਐ ਨਹੀਂ ਰੁਕਦੀ ਹੁੰਦੀ ਇਹ।
ਅ
ਉਹ ਕਹਿੰਦਾ ਯਾਰ ਤੂੰ ਮਾੜੇ ਮੋਟੇ ਦਾ ਪਤੰਦਰਾ ਦੂਰ ਰੱਖ ਲੈਂਦਾ ਜਾਂ ਮੈਨੂੰ ਹੀ ਦੱਸ ਦਿੰਦਾ। ਮੈਂ ਕਿਹਾ ਲੋਕ ਤਾਂ ਲੱਤਾਂ ਪਿੱਛੇ ਕਰਦੇ ਹੁੰਦੇ ਵੀ ਵੱਜੇ ਨਾ, ਤੂੰ ਗਾਂਹ ਕਰਦਾ ਵੀ ਗਾਂਹ ਫਸਣ ਮੇਰੀਆਂ ਛੇਤੀ ਵਿੱਚ, ਹਨਾ।
ਫਸਲ ਮੇਰੀ।
ਇਹ ਬਹੁਤ ਹੁੰਦਾ ਬੱਸਾਂ ਤੇ ਇਹੋ ਜਿਹਾ ਕੁਛ, ਸਵਾਰੀਆਂ ਸਾਰੀਆਂ ਹੱਸੀ ਜਾਣ ਵੀ ਇਹ ਜਾਣ ਕੇ ਕਰਦਾ।
ਹੂੰ। ਇੱਕ ਸ਼ੀਸ਼ੇ ਵਿੱਚ ਦੀ ਵਾਰੀ ਵਾਰੀ ਪਿੱਛੇ ਕਾਹਤੋਂ ਨਹੀਂ ਦਿੰਦਾ ਡਰਾਈਵਰ?
ਉਹ ਬਾਈ ਸਵਾਰੀਆਂ ਚੈੱਕ ਕਰ ਦਿੰਦੇ ਵੀ ਕਿਹੜੀ ਕਿਹੋ ਜਿਹੀ ਹੈ, ਕਿਹੜੀ ਕਿਹੋ ਜਿਹੀ ਹੈ, ਇਹੀ ਚੈੱਕ ਕਰਦੇ ਆ, ਹੋਰ ਤਾਂ ਕੁਛ ਨਹੀਂ। ਬਾਕੀ ਤਾਂ ਸਾਈਡਾਂ ਦਾ ਨਹੀਂ ਦੇਖਿਆ ਜਾਂਦਾ ਸਾਰਾ ਕੁਛ, ਹਨਾ।
ਇਹ ਸਾਈਡਾਂ ਸਾਰੇ ਦੇਖਿਆ ਜਾਂਦਾ, ਮੈਂ ਪਿੱਛੇ ਤਾਂ ਊਂ ਤਾਂ ਦੇਖਿਆ ਨਹੀਂ ਜਾਂਦਾ, ਕਿਹੜਾ ਕਾਰ ਆਈ ਪਿੱਛੇ ਦੇਖਿਆ ਜਾਊਗਾ ਹਨਾ।
ਹਾਂ ਹਾਂ, ਬਾਕੀ ਤਾਂ ਬਸ ਉਹ ਸਵਾਰੀਆਂ ਹੀ ਵੇਂਹਦੇ ਹੁੰਦੇ ਆ। ਬਹੁਤ ਆਦਤ ਹੁੰਦੀ ਵਿੱਚ ਬੰਦਿਆਂ ਨੂੰ।
ਹੂੰ। ਹੂੰ।
ਸਾਡੇ ਬੰਦਿਆਂ ਨੂੰ ਇਹ ਵੀ ਆਦਤ ਹੁੰਦੀ, ਇਹ ਨਹੀਂ ਵੇਂਹਦੇ ਵੀ ਸਾਡੀ ਵੀ ਕੋਈ ਭੈਣ ਬੇਟੀ ਚੜ੍ਹ ਸਕਦੀ ਹੈ ਯਾਰ, ਕੱਲ੍ਹ ਨੂੰ ਕੋਈ ਸਾਡੀ ਭੈਣ ਤੇ ਸ਼ੀਸ਼ਾ ਫਿੱਟ ਕਰੇ ਫੇਰ।
ਹੂੰ। ਹੂੰ।
ਜਿਹੜੀ ਉਹਨਾਂ ਨੂੰ ਐਂ ਬੁੜੀ ਵਿੱਚੋਂ ਚੰਗੀ ਲੱਗਦੀ ਉਹ ਤੇ ਸ਼ੀਸ਼ਾ ਲਾ ਦਿੰਦੇ ਆ ਪੱਕਾ ਹੀ।
ਠੀਕ ਹੈ।
ਉਹ ਵਿਚਾਰੀ ਨਾ ਝਾਕਣ ਜੋਗੀ, ਜੇ ਝਾਕੂਗੀ ਉਹਦੇ ਵਿੱਚ ਦੀ ਅੱਖੋਂ ਵਾਂਗੂ ਝਾਕੀ ਜਾਂਦਾ ਉਹਦੇ ਲਈ।
ਹੂੰ।
ਉਹ ਦੱਸ ਯਾਰ ਵੀ ਸਹੁਰੇ ਦਾ ਖਾਣਾ ਇਹਨੂੰ ਹੈਂ, ਸਵਾਰੀ ਆ ਆਪਣੀ ਯਾਰ।
ਹੂੰ। ਸਹੀ ਹੈ, ਸਹੀ ਹੈ।
ਕਈ ਵਾਰੀ ਪੰਗਾ ਵੀ ਪੈ ਜਾਂਦਾ।
ਕਿਵੇਂ?
ਹੁਣ ਸਾਡੀ ਬੱਸ ਸੀ ਬੜੀ ਤੇਜ਼ ਜਾਂਦੀ ਸੀ, ਮੈਂ ਬਾਈ ਰਿਕਾਰਡ ਹੁੰਦਾ ਸੀ ਡੇਢ ਤੋਂ ਪੌਣੇ ਦੋ ਘੰਟਿਆਂ ਦੇ ਵਿੱਚ ਵਿੱਚ ਮੋਗਿਓਂ ਚੱਲ ਕੇ ਅੰਮ੍ਰਿਤਸਰ ਅੱਡੇ 'ਚ ਸਵਾਰੀਆਂ ਲਾ ਦਿੰਦਾ ਸੀ।
ਠੀਕ ਹੈ। ਅੱਛਾ ਜੀ।
ਤੇ ਹੁਣ ਕਿਸੇ ਨੂੰ ਕੀ ਪਤਾ ਵੀ ਇੰਨੀ ਤੇਜ਼ ਬੱਸ ਆਉਂਦੀ ਹੈ।
ਹੂੰ।
ਸਾਡਾ ਯਾਰ ਬਣ ਗਿਆ ਸੀ ਵਿੱਕੀ ਵਾਲੀਆ, ਅੰਮ੍ਰਿਤਸਰ ਦਾ ਬਹੁਤ ਮਸ਼ਹੂਰ ਸੀ।
ਠੀਕ ਹੈ।
ਉਹਦੀ ਵਾਈਫ ਮੋਗੇ ਦੀ ਆ, ਬਹੁਤ ਤਕੜੇ ਘਰੋਂ ਆ।
ਹੂੰ।
ਚਲੋ ਆਪਾਂ ਨਾਂ ਲੈ ਤਾ ਭਰਾ ਦਾ, ਕੋਈ ਗੱਲ ਨਹੀਂ। ਤੇ ਉਹ ਸਾਡੇ ਕੋਲੇ ਚੜ੍ਹੀਆਂ, ਮੇਰਾ ਕੈਬਨ ਬਣਿਆ ਹੁੰਦਾ ਸੀ, ਕੈਬਨ 'ਚ ਏ ਸੀ ਲੱਗਿਆ ਹੁੰਦਾ ਸੀ। ਉਹਨੇ ਕਿਤੇ ਮੈਨੂੰ ਪੁੱਛਿਆ, ਕਹਿੰਦੀ ਬਾਈ ਵੀ ਫੋਨ ਕਰਨਾ ਸੀ ਵੀਰੇ ਵੀ ਕਦੋਂ ਕੁ ਤੁਰੂਗੀ?
ਹੂੰ।
ਮੈਂ ਕਿਹਾ ਅਜੇ ਤਾਂ ਬਹੁਤ ਟਾਈਮ ਹੈ ਭੈਣ, ਆਪਾਂ ਤੁਰਾਂਗੇ। ਮੈਂ ਕਿਹਾ ਢਾਈ ਵਜੇ।
ਠੀਕ ਹੈ।
ਤੇ ਉਹ ਕਹਿੰਦੀ ਫੋਨ ਲਾਇਆ ਹੀ ਹੈ? ਮੈਂ ਕਿਹਾ ਲਾਇਆ। ਉਹ ਕਹਿੰਦੀ ਆਹ ਸਾਡਾ ਬੈਗ ਪਿਆ।
ਹੂੰ।
ਮੈਂ ਕਿਹਾ ਪਿਆ ਰਹਿਣ ਦਿਓ।
ਹਾਂ।
ਉਹਨਾਂ ਨੇ ਕਿਹਾ ਵੀ ਢਾਈ ਵਜੇ ਤੁਰੂਗੀ ਵੀ ਸਾਢੇ ਛੇ ਪਹੁੰਚੂਗੀ। ਉਹਨਾਂ ਨੇ ਬਈ ਫੋਨ ਲਾਤਾ ਜਾ ਕੇ ਉਹਨੂੰ, ਉਹਦੀ ਟਰਾਂਸਪੋਰਟ ਹੁੰਦੀ ਸੀ ਉਦੋਂ।
ਠੀਕ ਹੈ।
ਮੈਂ ਪੇਜਰ ਵੇਖੀ ਸੀ, ਉਹ ਬੰਦੇ ਕੋਲੇ ਪੇਜਰ ਹੁੰਦੀ ਸੀ ਉਦੋਂ, ਮੈਸੇਜ ਨਹੀਂ ਕਰਦੇ ਹੁੰਦੇ।
ਠੀਕ ਹੈ। ਹਾਂ, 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 ਹਾਂ।
ਉਹਨੇ ਐਸ ਟੀ ਡੀ ਤੇ ਗਈ, ਫੋਨ ਲਾ ਕੇ ਆ ਗਈ, ਕਹਿੰਦੀ ਵੀ ਸਾਢੇ ਕੁ ਛੇ ਵਜੇ ਮੈਨੂੰ ਛੇ ਵਜੇ ਲੈਣ ਆ ਜਾਓ ਅੱਡੇ 'ਚ, ਵੀ ਮੈਂ ਤੁਰਦੀ ਹਾਂ। ਉਹ ਕਹਿੰਦਾ ਵੀ ਠੀਕ ਹੈ।
ਹਾਂ।
ਅਖੇ ਢਾਈ ਵਜੇ ਬੱਸ ਤੁਰੂਗੀ।
ਹੂੰ।
ਹੁਣ ਬਾਬਾ ਉਹਨੂੰ ਵੀ ਕਮਲੀ ਨੂੰ ਕੀ ਪਤਾ ਵੀ ਇਹਨੇ ਤਾਂ ਚਾਰ ਵਜੇ ਜਾ ਲਾਉਣਾ ਮੈਨੂੰ।
ਹੂੰ।
ਤੇ ਮੈਂ ਤਾਂ ਭਰਾਵਾ ਚਾਰ ਵੱਜ ਕੇ ਦਸ ਮਿੰਟ ਤੇ ਅੱਡੇ 'ਚ ਛੱਡਤੀਆਂ ਅੰਮ੍ਰਿਤਸਰ।
ਹਾਂ।
ਬੱਸ ਫੈਂਟੀ ਜਦੋਂ ਤੇ ਉਹ ਉੱਥੋਂ ਰਕਸ਼ਾ ਫੜਿਆ, ਘਰੇ ਉੱਠ ਗਈਆਂ। ਘਰੇ ਹੁਣ ਤਗੜੇ ਬੰਦੇ ਸੀ, ਉਹਨੇ ਘਰ ਵਾਲੇ ਫੋਨ ਤੋਂ ਟਰਾਂਸਪੋਰਟ 'ਚ ਫੋਨ ਲਾਤਾ, ਕਹਿੰਦੀ ਤੁਸੀਂ ਲੈਣ ਨਾ ਜਾਇਓ, ਮੈਂ ਆ ਗਈ। ਕਹਿੰਦਾ ਕਾਹ ਤੇ ਆਈ ਹੈ?
ਹਾਂ।
ਕਹਿੰਦੀ ਬੱਸ ਤੇ ਆਈ ਹੈ। ਨਾਲ ਗੁੜੀਆ ਸੀਗੀ, ਉਹਦੀ ਸਾਲੀ ਆਈ ਸੀ, ਉਹ ਕੁਆਰੀ ਸੀ ਹਲੇ।
ਠੀਕ ਹੈ।
ਉਹ ਬੰਦੇ ਦੇ ਦਿਮਾਗ 'ਚ ਡਾਊਟ ਗਿਆ, ਕਹਿੰਦਾ ਇਹੋ ਜਿਹੀ ਕਿਹੜੀ ਬੱਸ ਆ ਗਈ, ਢਾਈ ਵਜੇ ਤੂੰ ਤੁਰਨਾ ਹੈ, ਹੈਂ ਤੂੰ ਸਾਢੇ ਚਾਰ ਤੋਂ ਪਹਿਲਾਂ ਪਹਿਲਾਂ ਘਰੋਂ ਫੋਨ ਲਾਈ ਜਾਂਦੀ ਮੈਂ ਘਰੇ ਆ ਗਈ।
ਹਾਂ।
ਕਹਿੰਦਾ ਕਿਹੜੀ ਬੱਸ ਹੈ ਇਹ?
ਹੂੰ।
ਉਹ ਕਹਿੰਦੀ ਮੈਨੂੰ ਨਹੀਂ ਪਤਾ, ਉਹਦੇ ਵਿੱਚ ਡਰਾਈਵਰ ਨਹੀਂ ਦੀਂਦਾ, ਕੈਬਨ ਲੱਗਿਆ ਵਾ, ਪਰਦੇ ਲੱਗੇ ਵਾ, ਉਹ ਕਿਤੇ ਨਹੀਂ ਰੋਕਦਾ, ਬਹੁਤ ਭਜਾਉਂਦਾ। ਉਹ ਹੁਣ ਬੰਦੇ ਨੂੰ ਨੀਂਦ ਨਾ ਆਵੇ ਯਾਰ।
ਹੂੰ।
ਉਹਨੇ ਦੂਜੇ ਦਿਨ ਕਾਰ ਚੱਕੀ ਮੋਗੇ ਆ ਗਿਆ ਬਾਈ ਢਾਈ ਵਾਲੇ ਟਾਈਮ ਨੂੰ। ਉਹਨੇ ਅੱਡੇ 'ਚ ਬੱਸ ਦੇਖੀ, ਉਹਨੇ ਕਿਹਾ ਵੀ ਆਹ ਖੜੀ ਹੈ।
ਹੂੰ।
ਕਹਿੰਦਾ ਬਾਈ ਕੈਬਨ 'ਚ ਬਹਿ ਜਾ। ਮੈਂ ਬੰਦੇ ਦੇ ਹਾਵ ਭਾਵ ਜੇ ਦੇਖੇ, ਬੰਦਾ ਸੁਨੱਖਾ। ਮੈਂ ਕਿਹਾ ਯਾਰ ਬੰਦਾ ਕੰਮ ਵਾਲਾ। ਮੈਂ ਕਿਹਾ ਬਹਿ ਜਾ ਬਾਈ, ਬਹਿ ਜਾ।
ਹੂੰ।
ਬਹਿ ਗਿਆ। ਕਹਿੰਦਾ ਮਾਲ ਛਕੇਗਾ? ਮੈਂ ਕਿਹਾ ਲਿਆ ਬਾਈ, ਨੇਕ ਕੰਮ ਪੁੱਛ ਪੁੱਛ ਕੇ ਵੱਟ ਗੋਲੀ।
ਹੂੰ। ਹੂੰ।
ਉਦੋਂ ਨੇ ਇੱਕ ਸਵਾਰੀ ਆ ਗਈ, ਆਖੇ ਕਿੰਨੇ ਵਜੇ ਤੁਰੂ? ਕਹਿੰਦਾ ਤੁਰੂ ਨਾ ਪੁੱਛ, ਤੂੰ ਪਹੁੰਚੂ ਪੁੱਛ।
<laughs>
ਮੈਂ ਕਿਹਾ ਅੱਗੇ ਵੀ ਸਫ਼ਰ ਕਰਿਆ ਬਾਈ ਆਪਾਂ। ਕਹਿੰਦਾ ਕਾਹਨੂੰ, ਬਹੁਤ ਕਹਾਣੀ ਲੰਬੀ ਆ, ਕਹਿੰਦਾ ਤੈਨੂੰ ਅੰਮ੍ਰਿਤਸਰ ਦੱਸੂ ਜਾ ਕੇ।
ਹਾਂ।
ਉਹ ਆਪਦੇ ਡਰਾਈਵਰ ਨੂੰ ਕਹਿੰਦਾ ਚੱਲ ਬਈ ਤੂੰ ਜਾ ਤੂੰ, ਕਹਿੰਦਾ ਮੈਂ ਆ ਗਿਆ।
ਗੱਡੀ ਤੋਰ ਲਾ ਹੈਂ। ਹਾਂ।
ਅਸੀਂ ਬਈ ਤੁਰ ਪਏ। ਉਹਦੀ ਗੱਡੀ ਜੀ ਤਾਂ ਮੈਂ ਮਖੂ ਹੀ ਕੱਟ ਗਿਆ ਘਰ ਜੀ ਉਹਦੀ। ਮੈਨੂੰ ਕਹਿੰਦਾ ਆ ਜਾਂਦੀ ਮੇਰੀ ਮਰਸਡੀ।
ਹਾਂ।
ਕਹਿੰਦਾ ਪਤੰਦਰਾ ਕੀ ਪਾਇਆ ਇਹਦੇ ਚ ਓਏ?
ਹੂੰ।
ਮੈਂ ਕਿਹਾ ਇਹ ਤਾਂ ਖੇਡਦੀ ਜਾਣੀ ਬਾਬਾ। ਤੇ ਜਦੋਂ ਅਸੀਂ ਉੱਥੇ ਗਏ, ਮੈਨੂੰ ਕਹਿੰਦਾ ਹੁਣ ਜਲੰਧਰ ਰੋਡ ਪਾ ਲਾ, ਮੇਰੀ ਟਰਾਂਸਪੋਰਟ ਚੱਲ।
ਹੂੰ।
ਮੈਂ ਕਿਹਾ ਗੱਲ ਕੀ ਹੈ? ਕਹਿੰਦਾ ਨਹੀਂ ਯਾਰ ਚੱਲ।
ਹੂੰ।
ਕਨੈਕਟਰ ਮੈਨੂੰ ਕਹਿੰਦਾ ਕੁੱਟਣ ਕੱਟਣ ਨਾ ਲਿਜਾ ਕੇ ਕੋਈ ਕੋਈ ਪਿਛਲੀ ਗੱਲ ਗੁੱਲ ਤਾਂ ਨਹੀਂ, ਕਹਿੰਦਾ ਕਿਤੇ ਕੋਈ ਆਪਣੀ ਉੱਥੇ ਆ ਕੇ ਡੰਡਾ ਫੇਰਨਾ, ਐਵੇਂ ਨਾ ਉੱਠ ਜੀ।
ਹਾਂ। ਹੂੰ।
ਮੈਂ ਕਿਹਾ ਨਹੀਂ ਯਾਰ ਬੰਦਾ ਚੰਗਾ, ਚੱਲਦੇ ਆਂ।
ਹੂੰ, ਹੂੰ।
ਅਸੀਂ ਲੈ ਗਏ ਗੱਡੀ ਟਰਾਂਸਪੋਰਟ 'ਚ। ਉਹ ਸਾਰੇ ਡਰਾਈਵਰ ਖੜੇ ਝਾਕੀ ਜਾਣ। ਮੈਂ ਕਿਹਾ ਬੰਦੇ ਬਹੁਤ ਇਕੱਠੇ ਕਰੀ ਫਿਰਦਾ ਯਾਰ ਇਹ।
ਹੂੰ।
ਸੀ ਉਹਦੇ ਕੋਲੇ ਆਪਦੇ ਕੋਲੇ ਸੱਤਰ ਅੱਸੀ ਕੈਂਟਰ ਹੁੰਦੇ ਸੀ ਚਾਰ ਸੌ ਸੱਤ ਜੇ, ਡਰਾਈਵਰ ਆਪਦੇ ਹੀ ਸੀ ਉਹਦੇ।
ਠੀਕ ਹੈ।
ਉਹ ਕਹਿੰਦਾ ਆਹ ਲਿਆਂਦਾ ਬਾਈ, ਆਹ ਆ ਗਏ।
ਹੂੰ।
ਕਹਿੰਦਾ ਉਸੇ ਟਾਈਮ ਨੂੰ ਸਾਲੇ ਤੁਸੀਂ ਟੀਚਰਾਂ ਕਰਦੇ ਸੀ ਮੈਨੂੰ। ਮੈਂ ਕਿਹਾ ਕੀ ਹੋ ਗਿਆ ਬਾਈ? ਕਹਿੰਦਾ ਕੱਲ ਮੇਰੇ ਘਰ ਵਾਲੀ ਆਈ ਤੇਰੇ ਨਾਲ ਭਰਾਵਾ।
ਹੂੰ।
ਕਹਿੰਦਾ ਉਹ ਕਹਿੰਦੀ ਛੇ ਵਜੇ ਸਾਢੇ ਛੇ ਵਜੇ ਮੈਨੂੰ ਅੱਡੇ ਚੋਂ ਲੈਣ ਆ ਜੀ। ਕਹਿੰਦਾ ਉਹਨੇ ਸਾਢੇ ਚਾਰ ਸਾਢੇ ਚਾਰ ਘਰੋਂ ਫੋਨ ਲਾਤਾ ਵੀ ਮੈਂ ਘਰੇ ਆ ਗਈ।
ਹੂੰ।
ਕਹਿੰਦਾ ਮੈਂ ਕਿਹਾ ਤੂੰ ਤਾਂ ਬੱਸ ਤੇ ਆਈ ਹੀ ਨਹੀਂ ਫਿਰ, ਵੀ ਹੋ ਸਕਦਾ ਕੋਈ ਕਾਰ ਕੂਰ ਤੇ ਤਾਂ ਨਹੀਂ ਆ ਗਈ।
ਹੂੰ।
ਮੈਂ ਕਿਹਾ ਕਾਰ ਕਿਵੇਂ ਪਹੁੰਚ ਜੂ ਏਡੀ ਛੇਤੀ ਬਾਈ?
ਜਿਸਨੀ ਦੀ ਬੱਸ 'ਚ ਪਹੁੰਚੂ ਹੈਂ।
ਹਾਂ, ਕਈ ਵਾਰੀ ਮੈਂ ਲੋਕਾਂ ਦੇ ਘਰਾਂ 'ਚ ਵੀ ਲੜਾਈ ਪਵਾਉਂਦਾ ਸੀ, ਆਈ ਟਾਈਮ ਨਾਲ ਤਾਰ ਦਿੰਦਾ ਸੀ ਲਿਆ ਕੇ।
ਕਿਵੇਂ? ਆਹ ਮਾਮਲੇ ਕਰਕੇ।
ਅਗਲਾ ਕਹਿੰਦਾ ਆਈ ਕਾਹਤੇ ਆ
ਇਹ ਮਾਲ ਕਾਹਤੋਂ ਖਾਣ ਲੱਗ ਜਾਂਦੇ ਡਰਾਈਵਰ?
ਬਾਬਾ ਯਾਰ। ਮਾਲ ਵੈਸੇ ਡਰਾਈਵਰ ਨਹੀਂ, ਇੱਕ ਬਾਣੀਆਂ ਦਾ ਮੁੰਡਾ ਹੁੰਦਾ ਸੀ ਸਾਡੇ ਨਾਲ ਰਹਿੰਦਾ ਅਨੋਜ਼।
ਹੂੰ।
ਉਹਨੇ ਮੈਨੂੰ ਕਹਿਣਾ ਬਾਬਾ ਯਾਰ ਮਾਲ ਨਾ ਖਾਇਆ ਕਰੋ, ਬਾਬਾ ਯਾਰ ਮਾਲ ਨਾ ਖਾਇਆ ਕਰੋ।
ਹਾਂ।
ਮੈਂ ਕਿਹਾ ਯਾਰ ਇਹਨੂੰ ਵੀ ਖਵਾ।
ਹਾਂ।
ਮੈਂ ਗੋਲੀ ਜਿਹੀ ਵੱਟ ਕੇ ਦਿੱਤੀ, ਮੈਂ ਕਿਹਾ ਇੰਨਾ ਕੁ ਖਾ। ਦੂਜੇ ਦਿਨ ਆ ਕੇ ਕਹਿੰਦਾ ਹੁਣ ਪਤਾ ਲੱਗਿਆ ਕਾਹਤੋਂ ਖਾਂਦੇ ਆ। ਮੈਂ ਕਿਹਾ ਕਿਉਂ?
ਹਾਂ।
ਕਹਿੰਦਾ ਸਾਲਾ ਆਪ ਦਾ ਆਪ ਨੂੰ ਹੀ ਪਿਆਰ ਆਈ ਜਾਵੇ ਬਾਈ। ਕਹਿੰਦਾ ਕੱਲ ਯਾਰ, ਕਹਿੰਦਾ ਆਪ ਨੂੰ ਹੀ ਮੈਂ ਕਰੀ ਜਾਵਾਂ। ਕਹਿੰਦਾ ਮੈਨੂੰ ਸਾਲਾ ਇੰਨਾ ਚੰਗਾ ਲੱਗਿਆ ਆਪ ਦਾ ਹੀ ਯਾਰ ਪਿਆਰ ਆਈ ਜਾਵੇ ਯਾਰ। ਕਹਿੰਦਾ ਦੂਜੇ ਨਾਲ ਸਵਾਹ ਲੜਨਾ ਬਾਈ ਯਾਰ। ਮੈਂ ਕਿਹਾ ਆਮਲੀ ਨਹੀਂ ਲੜਦਾ, ਨਾ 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 ਬਾਬਾ, ਉਹਨੂੰ ਤਾਂ ਯਾਰ ਸਾਹਮਣੇ ਵਾਲਾ ਜੇ ਗਾਲ ਵੀ ਕੱਢੇ ਉਹ ਵੀ ਤੇ ਨਾ ਕੱਢ ਨਾ ਕੱਢ ਹੈਂ, ਵੀ ਕਿਉਂਕਿ ਉਹਦਾ ਮਨ ਸ਼ਾਂਤ ਹੋਇਆ ਹੁੰਦਾ, ਭਰਪੂਰ ਹੁੰਦਾ, ਉਹਦੀ ਲੈਬ ਲੱਗੀ ਹੁੰਦੀ ਰੱਬ ਨਾਲ।
ਅਗਲੇ ਲੜਦਾ ਹੈ।
ਜਿਵੇਂ ਹੁਣ ਚਿੱਟੇ ਚੁੱਟੇ ਵਾਲੇ ਉਹਨਾਂ ਨੂੰ ਤਾਂ ਦਿਸਣੋਂ ਹਟ ਜਾਂਦਾ, ਇਹ ਤਾਂ ਇਹ ਤਾਂ ਫਿਰ ਹੁਣ ਐ ਵੀ ਜੇਬ ਵੀ ਕੱਟ ਲੈਂਦੇ ਭਰਾਵਾ।
ਇਹਦਾ ਦੂਸਰਾ ਹਟ ਜਾਂਦਾ। ਹਾਂ। ਇਹ ਤਾਂ ਡਾਂਗ ਵੀ ਮਾਰਦਾ।
ਹਾਂ, ਇਹ ਖੋਹ ਖੱਚ ਵੀ ਕਰਦੇ ਆ।
ਫੀਮ ਭੁੱਕੀ ਵਾਲਾ ਨਹੀਂ ਕਰਦਾ ਹੈ।
ਫੀਮ ਭੁੱਕੀ ਵਾਲਾ ਨਾ ਕਿਸੇ ਬੁੜੀ ਕੁੜੀ ਨੂੰ ਮਾੜਾ ਕਹੇ, ਉਹਦਾ ਘਰ ਵਾਲੀ ਨੂੰ ਭੈਣ ਕਹਿਣ ਤੱਕ ਜਾਂਦਾ ਯਾਰ। ਜਦੋਂ ਭਰਪੂਰ ਹੋਇਆ ਹੁੰਦਾ ਬਾਈ, ਉਹਨੇ ਦੂਜਿਆਂ ਨੂੰ ਕੀ ਮਾੜਾ ਕਹਿਣਾ ਯਾਰ, ਹੈਨਾ? ਕਿਉਂਕਿ ਉਹਦੇ ਇੰਜਣ ਵੱਜਿਆ ਹੁੰਦਾ ਉਹਦਾ, ਉਹਦੀ ਲੈਬ ਇਹੋ ਜਿਹੀ ਹੁੰਦੀ ਹੈ ਕਿ ਜਿਹੜਾ ਮਾਲ ਹੈ ਉਹਨੂੰ ਖਾ ਕੇ ਅੰਦਰੋਂ ਚਾਅ ਹੀ ਚੜਿਆ ਰਹਿੰਦਾ।
ਹਾਂ। ਹੂੰ।
ਜਦੋਂ ਮਾੜਾ ਜਿਹਾ ਡਾਊਨ ਹੁੰਦਾ ਉਦੋਂ ਹੀ ਹੋਰ ਮਾਰਦਾ ਟਿੱਚ, ਗੱਡੀ ਫੇਰ ਉੱਥੇ ਹੀ।
ਹੂੰ।
ਪਹਿਲਾਂ ਵਾਲੇ ਅਮਲੀ ਤਾਂ ਕਈ ਕਹਿੰਦੇ ਹੁੰਦੇ ਸੀ ਨਾ ਵੀ ਜ਼ਿਆਦੇ ਹੋ ਗਿਆ।
ਹਾਂ।
ਜੇ ਹੁਣ ਕੋਈ ਟਰੱਕ ਡਰਾਈਵਰ ਹੁੰਦੇ ਸੀਗੇ ਐਂ ਖਾ ਲੈਣਾ ਜ਼ਿਆਦੇ, ਆਏ ਦਸ ਕੁ ਮਿੰਟ ਮੈਨੂੰ ਪੈ ਲੈਣ ਦੇ, ਵੱਧ ਹੋ ਗਿਆ, ਮੈਂ ਪੈ ਗਿਆ ਤਾਂ ਘਟ ਗਿਆ, ਹਲੋ ਨਸ਼ਾ ਡਾਊਨ ਹੋ ਗਿਆ, ਲਿਆ ਥੋੜਾ ਜਿਹਾ ਖਾਈਏ, ਫੇਰ ਵੱਧ ਹੋ ਗਿਆ।
ਹਾਂ ਹਾਂ। ਹਾਂ। ਹੂੰ। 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 ਹੂੰ।
ਉਹ ਸਾਲੀ ਸੂਈ ਨਹੀਂ ਵਿਚਾਲੇ ਆਉਂਦੀ ਸੀ ਉਹਦੀ।
ਉਹ ਕਦੇ ਘੱਟ ਹੋ ਗਏ ਵੱਧ ਹੋ ਗਏ।
ਹਾਂ, ਕਨੈਕਟਰ ਉਹਦੇ 'ਚ ਤੇਲ ਪਾਉਂਦਾ ਹੀ ਰਹਿੰਦਾ ਸੀ, ਕਿਤੇ ਚਾਹ ਫੜ ਲਿਆ ਜਾਂ ਢਾਬੇ ਤੋਂ, ਜਾਂ ਐਂ ਫੜ ਲਿਆ।
ਕਨੈਕਟਰਾਂ ਦੀ ਬਹੁਤ ਹੁਣ ਰੇਲ ਬਣਾਉਂਦੇ ਸੀ ਨਾ।
ਬਹੁਤ ਬਾਬਾ ਕਨੈਕਟਰਾਂ ਦੇ ਕੁੱਟ ਪੈਂਦੀ ਸੀ।
ਹੂੰ।
ਕਨੈਕਟਰ ਕਿਹੜਾ ਘੱਟ ਹੁੰਦੇ ਸੀ, ਸੌਂ ਜਾਂਦੇ ਸੀ, ਮੰਨਦੇ ਨਹੀਂ ਸੀ।
ਮੰਨਦੇ ਨਹੀਂ ਸੀ ਹੈਂ।
ਹਾਂ, ਮੈਂ ਆਪ ਵੇਖਿਆ, ਮੈਂ ਆਪ ਕੰਡਕਟਰੀ ਕਰੀ ਹੈ।
ਅੱਛਾ।
ਬਾਹਰ ਨਿਕਲ ਕੇ ਐਂ ਟਾਇਰ ਵੇਖਣੇ ਹੁੰਦੇ ਸੀ ਟਾਰਚ ਨਾਲ, ਵੀ ਦੱਸ ਭਲਾ ਪੁੱਛਣ ਵਾਲਾ ਵੀ ਤੁਰੀ ਜਾਂਦੀ ਤੇ ਟਾਇਰ ਕਿਹੜਾ ਨਿਕਲ ਕੇ ਭੱਜ ਜਾਣਗੇ।
ਹਾਂ।
ਐਵੇਂ ਹੀ ਵੇਖੀ ਜਾਣਾ, ਬਾਹਰ ਸੌਂ ਜਾਣਾ, ਜਦੋਂ ਹਵਾ ਠੰਡੀ ਪੈਣੀ ਬਾਹਰ ਨੀਂਦ ਆ ਜਾਣੀ, ਹੱਥ ਐਂ ਰਹਿਣਾ ਟਾਰਚ ਡਿੱਗ ਪੈਣੀ, ਐਵੇਂ ਹੱਥ ਐਂ ਕਰਕੇ ਬੈਠ ਕੇ ਮੁੜ ਕੇ ਜਦੋਂ ਵੇਖਣਾ ਟਾਰਚ ਹੈ ਨਹੀਂ, ਫਿਰ ਵਿੱਚ ਬਹਿ ਜਾਣਾ। ਗਾਂਹ ਜਾ ਕੇ ਇੱਥੇ ਹੀ ਰੱਖੀ ਸੀ ਬੈਟਰੀ ਕਿੱਧਰ ਗਈ? ਉਹਨੇ ਕਹਿਣਾ ਸਾਲਿਆ ਸੁੱਤਾ ਹੋਵੇਗਾ। ਨਾ ਮੈਂ ਨਹੀਂ ਸੁੱਤਾ, ਮੰਨਦਾ ਹੀ ਨਹੀਂ ਕਨੈਕਟਰ ਯਾਰ, ਜਾਗਾ ਸੁੱਤਾ ਪਿਆ ਮੰਨ ਜੇ ਉਹ ਨਾ ਮੇਰਾ ਕਨੈਕਟਰ ਨਾ ਮੰਨੇ।
ਹਾਂ। ਮੰਨਦਾ ਨਹੀਂ ਹੈ।
ਮੈਂ ਕਿਹਾ ਬਾਈ ਮੰਨ ਜਾ, ਅਸੀਂ ਵੀ ਨਹੀਂ ਮੰਨਦੇ ਹੁੰਦੇ ਸੀ।
ਹੂੰ।
ਬੈਟਰੀ ਤੂੰ ਸਿੜਤੀ, ਮੈਂ ਕਿਹਾ ਮੈਨੂੰ ਪਤਾ ਹੈ। ਇੱਕ ਦਿਨ ਕੁੰਡੀ ਨਾ ਕੋਲੇ ਟਾਇਰ ਖੜਕਾਉਣ ਵਾਲੀ, ਮੈਂ ਕਿਹਾ ਉਹ ਵੀ ਸਿੜਤੀ ਤੂੰ, ਬਾਹਰ ਹੋਊਗੀ। ਮੈਂ ਕਿਹਾ ਹਵਾ ਠੰਡੀ ਪਈ, ਨੀਂਦ ਆ ਗਈ, ਸਿੜਤੀ।
ਫਿਰਦੀ।
ਮੈਂ ਸੌਂਦਾ ਹੀ ਨਹੀਂ ਕਹਿੰਦਾ।
ਹੂੰ।
ਇੱਕ ਦਿਨ ਮੈਂ ਲਾਈਟਾਂ ਜਗਾ ਲਈਆਂ ਤੇ ਅੱਖਾਂ ਬੰਦ। ਜਦੋਂ ਮੈਂ ਲਾਈਟਾਂ ਜਗਾਈਆਂ ਖੋਲ ਲਈਆਂ, ਮੈਂ ਕਿਹਾ ਹੁਣ ਇਹ ਤਾਂ ਮੈਂ ਊਂ ਬੰਦ ਕਰੀਆਂ ਸੀ ਊਂ।
ਹੂੰ।
ਮੈਂ ਕਿਹਾ ਸਾਲਿਆ ਭਗਤੀ ਤੇ ਬੈਠਾ, ਮੈਂ ਕਿਹਾ ਤੇਰੀਆਂ ਮਿਚ ਗਿਆ। ਕਹਿੰਦਾ ਨਾ। ਮੈਂ ਕੀ ਕਰਿਆ, ਇੱਕ ਦਿਨ ਉਹ ਗੱਡੀ ਚਲਾਈ ਜਾਂਦਾ, ਮੈਂ ਗੱਡੀ ਚਲਾਉਂਦੇ ਚਲਾਉਂਦੇ ਨੇ ਮੈਂ ਉਹ ਸੁੱਤਾ ਪਿਆ, ਮੈਂ ਛੱਡ ਕੇ ਸਟੀਅਰਿੰਗ, ਖੱਡੇ ਹੁੰਦੇ ਸੀ, ਹੌਲੀ ਹੌਲੀ ਜਾਂਦੇ ਹੁੰਦੇ ਗੁਹਾਟੀ ਨੂੰ, ਮੈਂ ਬੋਰਨਟ ਤੇ ਬਹਿ ਗਿਆ, ਆ ਕੇ ਇੱਕ ਹੱਥ ਨਾਲ ਸਟੀਅਰਿੰਗ ਫੜ ਕੇ ਦੂਜੇ ਪਾਸੇ ਦੀ ਲਪੇੜਾ ਮਾਰਿਆ ਖੱਚ ਕੇ, ਜਾ ਕੇ ਮੈਂ ਸਟੀਅਰਿੰਗ ਤੇ ਬਹਿ ਗਿਆ, ਜਾਲੀ ਚੜਾ ਲਈ, ਉਹ ਬੰਦੇ ਉਹ ਬੰਦੇ ਬੰਦੇ ਬੰਦੇ।
ਹੂੰ।
ਮੈਂ ਕਿੱਥੇ ਤਾਂ ਚੜ ਗਿਆ, ਤਾਂ ਚੜ ਗਿਆ ਬੰਦਾ। ਕਹਿੰਦਾ, ਮੈਂ ਕਿਹਾ ਪੱਕੀ ਗੱਲ ਆ? ਕਹਿੰਦਾ ਮੇਰੇ ਲੱਫੜ ਮਾਰ ਕੇ ਗਿਆ। ਮੈਂ ਕਿਹਾ ਸਹੁੰ ਖਾ। ਕਹਿੰਦਾ ਹਾਂ। ਮੈਂ ਕਿਹਾ ਚੜ ਜਾ ਤਾਂ ਫਿਰ। ਕਹਿੰਦਾ ਲੈ ਮਰਨਾ ਉੱਤੇ ਐ ਤੂੰ, ਗੱਡੀ ਭਜਾ।
<laughs> ਹਾਂ।
ਮੈਂ ਕਿਹਾ ਵੇਖੀ ਕਿਤੇ ਸੌਂ ਤਾਂ ਨਹੀਂ ਗਿਆ ਸੀ? ਉਹ ਨਾ ਯਾਰ ਮੈਂ ਜਾਗਦਾ ਬੈਠਾ। ਮੈਂ ਕਿਹਾ ਲਫੇੜਾ ਮੈਂ ਮਾਰਿਆ ਤੇਰੇ ਨਾਲ, ਇੱਧਰਲੇ ਪਾਸੇ ਕਿਵੇਂ ਮਾਰਿਆ? ਕਹਿੰਦਾ, ਮੈਂ ਕਿਹਾ ਬੋਰਨਟ ਤੇ ਬਹਿ ਕੇ ਮਾਰਿਆ ਤੇਰੇ ਕੋਲੇ, ਤੂੰ ਕਹਿੰਦਾ ਮੈਂ ਸੌਂਦਾ ਨਹੀਂ, ਅੱਜ ਅੱਖ ਲੱਗ ਗਈ ਸੀ। ਕਹਿੰਦਾ ਮੰਨਿਆ ਪਹਿਲਾਂ ਵਾਲਾ ਵੀ ਨਹੀਂ।
ਪਹਿਲਾਂ ਵਾਲਾ ਫੇਰ ਵੀ ਨਹੀਂ ਮੰਨਿਆ, ਕਹਿੰਦਾ ਅੱਜ ਅੱਖ ਲੱਗੀ।
ਅੱਜ ਅੱਖ ਲੱਗ ਗਈ ਸੀ ਕਹਿੰਦਾ ਹੈਂ।
ਮੈਂ ਕਿਹਾ ਨਹੀਂ ਮੰਨਣਾ ਭਰਾਵਾ।
ਪਹਿਲਾਂ ਲਟੇਰੇ ਵੀ ਪੈ ਜਾਂਦੇ ਸੀ ਨਾ, ਸੱਚੀ ਪੈ ਜਾਂਦੇ।
ਬਹੁਤ ਪੈਂਦੇ ਸੀ ਬਈ, ਬਹੁਤ ਗੱਡੀਆਂ ਲੁੱਟਦੇ ਸੀ, ਬਹੁਤ ਡਰਾਈਵਰ ਮਾਰੇ ਆ, ਬਹੁਤ ਡਰਾਈਵਰਾਂ ਦੇ ਟਾਇਰ ਪਾ ਪਾ ਸਾੜੇ ਆ ਉੱਥੇ।
ਹੂੰ। ਹੂੰ।
ਟੁਕੜਾ ਝਾੜ ਜੰਗਲ ਹੁੰਦਾ ਸੀ, ਹਾਂਸੀ ਮਾਰਾ ਜੰਗਲ ਹੁੰਦਾ ਸੀ, ਮਿਲਟਰੀ ਸੀ ਵਿਚਾਰੀ, ਥੋੜੇ ਬਾਹਲੇ ਬਚਾਉਂਦੇ ਸੀ ਬੰਦੇ, ਨਹੀਂ ਤਾਂ ਆਪਾਂ ਨੂੰ ਬਚਾਉਣ ਵਾਲਾ ਉਧਰ ਕੋਈ ਨਹੀਂ, ਮਾਰਨ ਵਾਲੇ ਹੀ ਆਉਂਦੇ, ਮਾਰਨ ਵਾਲੇ ਹੀ ਸਾਰੇ, ਬਚਾਉਣ ਵਾਲਾ ਕੋਈ ਨਹੀਂ।
ਹੂੰ। ਮਾਰ। ਹੂੰ।
ਕਿਉਂਕਿ ਉੱਥੇ ਕੌਣ ਆ ਯਾਰ ਟਰੱਕ ਵਾਲੇ ਦਾ ਬਈ, ਜਿਹੜਾ ਜੀ ਕਰਦਾ ਲੁੱਟ ਕੇ ਲੈ ਜਾਂਦਾ ਯਾਰ, ਜਿਹੜਾ ਜੀ ਕਰਦਾ ਖੋਹ ਕੇ ਲੈ ਜੂ ਯਾਰ।
ਹੂੰ।
ਆਪਾਂ ਕੀ ਕਰ ਲਾਂਗੇ ਉਹਨਾਂ ਦੀ ਸਟੇਟ 'ਚ ਯਾਰ।